ਸਾਹਮਣੇ ਆਇਆ ਹੈ। ਲੋਕਾਂ ਦੇ ਕਰੋੜਾਂ ਰੁਪਏ ਲੈ ਕੇ ਬੈਂਕ ਮੈਨੇਜਰ ਹੀ ਫਰਾਰ ਹੋ ਗਿਆ। ਦੱਸ ਲੋਕਾਂ ਦੇ ਖਾਤਿਆਂ ਨੂੰ ਖਾਲੀ ਕਰਕੇ ਆ ਬੈਂਕ ਮੈਨੇਜਰ ਰਫੂ ਚੱਕਰ ਹੋ ਗਿਆ। ਲੋਕਾਂ ਦੇ ਖਾਤਿਆਂ ਤੋਂ ਲੱਖਾਂ ਤੇ ਕਰੋੜਾਂ ਰੁਪਏ ਇਸ ਦੇ ਵੱਲੋਂ ਗਾਇਬ ਕੀਤੇ ਗਏ। ਹਾਲਾਂਕਿ ਪੁਲਿਸ ਮਾਮਲੇ ਦੀ ਜਾਂਚ ਜੁਟੀ ਹੋਈ ਹੈ, ਇਨਵੈਸਟੀਗੇਸ਼ਨ ਲਗਾਤਾਰ ਜਾਰੀ ਹੈ। 3 ਮਹੀਨੇ ਪਹਿਲਾਂ ਹੀ ਮੁੱਲਾਪੁਰ ਨੇੜੇ ਬਾਂਸੇਪੁਰ ਦੀ ਐਕਸਿਸ ਬੈਂਕ ਦੇ ਮੈਨੇਜਰ ਵੱਲੋਂ ਵੀ ਕਰੋੜਾਂ ਰੁਪਏ ਦੀ ਠੱਗੀ ਦਾ ਮਾਮਲਾ ਸਾਹਮਣੇ ਆਇਆ ਸੀਗਾ। ਇਸ ਵਿਚਾਲੇ ਹਾਲਾਂਕਿ ਪੁਲਿਸ ਨੇ ਮੈਨੇਜਰ ਨੂੰ ਗ੍ਰਿਫਤਾਰ ਕਰ ਲਿਆ।
ਪੰਜਾਬ ਦੇ ਨਿਊ ਮੁੱਲਾਪੁਰ ਪਿੰਡ ਸਿਆਲਵਾ ਦੇ ਵਿੱਚ ਇੱਕ ਵਾਰ ਫਿਰ ਲੋਕਾਂ ਦੇ ਨਾਲ ਠੱਗੀ ਕੀਤੀ ਹੈ ਔਰ ਇਹ ਠੱਗੀ ਕਿਸੇ ਹੋਰ ਨੇ ਨਹੀਂ ਬਲਕਿ ਸਰਕਾਰੀ ਬੈਂਕ ਦੇ ਮੈਨੇਜਰ ਵੱਲੋਂ ਠੱਗੀ ਕੀਤੀ ਗਈ ਹੈ। ਲੋਕਾਂ ਦੇ ਜਿਹੜੇ ਇੱਥੇ ਜਿਨ੍ਹਾਂ ਦੇ ਅਕਾਊਂਟ ਸੀਗੇ, ਉਹਨਾਂ ਦੇ ਕਿਸੇ ਦੇ 2 ਲੱਖ, ਕਿਸੇ ਦੇ 10 ਲੱਖ, ਕਿਸੇ ਦੇ 15 ਲੱਖ, ਕਿਸੇ ਦੇ 20 ਲੱਖ, ਕਿਸੇ ਦੇ 50 ਲੱਖ, ਇਸ ਤਰ੍ਹਾਂ ਦੀ ਕਰੋੜਾਂ ਦੀ ਠੱਗੀ ਕਰਕੇ ਜਿਹੜਾ ਮੈਨੇਜਰ ਹੈ ਉਹ ਇੱਥੋਂ ਹੁਣ ਫਰਾਰ ਹੋ ਗਿਆ। ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਜਦ ਇਹ ਲੋਕਾਂ ਨੂੰ ਪਤਾ ਲੱਗਿਆ ਕਿ ਉਹਨਾਂ ਦੇ ਅਕਾਊਂਟ 'ਚ ਜ਼ੀਰੋ ਬੈਲੈਂਸ ਸ਼ੋ ਕਰ ਰਿਹਾ, ਜਿਨ੍ਹਾਂ ਦੇ ਅਕਾਊਂਟ 'ਚ ਲੱਖਾਂ ਰੁਪਏ ਸੀਗੇ, ਲੇਕਿਨ ਉਹ ਅਚਾਨਕ ਅਕਾਊਂਟ ਨਿਲ ਹੋ ਚੁੱਕਿਆ ਹੈ। ਬਾਅਦ 'ਚ ਪਤਾ ਲੱਗਿਆ ਕਿ ਜਿਹੜਾ ਮੈਨੇਜਰ ਹੈ ਉਹ ਆਪਣੇ ਸਾਰੇ ਜਿੰਨੇ ਵੀ ਖਾਤਾਧਾਰਕ ਸੀਗੇ ਉਹਨਾਂ ਦੇ ਅਕਾਊਂਟ 'ਚੋਂ ਪੈਸੇ ਕੱਢ ਕੇ ਉੱਥੋਂ ਫਰਾਰ ਹੋ ਗਿਆ। ਜਿਹੜੇ ਵੀ ਲੋਕ ਨੇ ਹੁਣ ਆਪਣੇ ਅਕਾਊਂਟ ਚੈੱਕ ਕਰਨ ਆ ਰਹੇ, ਜਿਨ੍ਹਾਂ ਦੇ ਨਾਲ ਠੱਗੀ ਹੋਈ ਹੈ, ਉਹ ਵੀ ਇੱਥੇ ਮੌਜੂਦ ਨੇ, ਕਿਉਂਕਿ ਇਸ ਤੋਂ ਪਹਿਲਾਂ ਵੀ ਮੁੱਲਾਪੁਰ ਦੇ ਵਿੱਚ ਹੀ ਇੱਕ ਪਿੰਡ ਦੇ ਵਿੱਚ ਐਕਸਿਸ ਬੈਂਕ ਦੇ ਵਿੱਚ ਇੱਕ ਬੈਂਕ ਮੈਨੇਜਰ ਨੇ ਠੱਗੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਸੀ। ਹਾਲਾਂਕਿ ਪੁਲਿਸ ਵੱਲੋਂ ਉਹਨੂੰ ਕਾਬੂ ਕਰ ਲਿਆ ਗਿਆ। ਇਹ ਦੂਜਾ ਮਾਮਲਾ ਹੈ, ਨਿਊ ਮੁੱਲਾਪੁਰ ਕੋਆਪਰੇਟਿਵ ਬੈਂਕ ਹੈ। ਸਰ, ਤੁਹਾਡੇ ਨਾਲ ਕਿੰਨੇ ਦੀ ਠੱਗੀ ਹੋਈ?
ਮੇਰਾ 18 ਲੱਖ ਰੁਪਏ।
18 ਲੱਖ।
ਹਾਂਜੀ, ਪਿੰਡ ਮਾਜਰਾ ਮੇਰਾ।
ਠੀਕ ਹੈ।
ਗਿਆਨ ਸਿੰਘ ਮੇਰਾ ਨਾਮ ਹੈ।
ਠੀਕ ਹੈ।
18 ਲੱਖ ਮੈਂ ਤਾਂ ਪੈਸੇ ਕਢਾਉਣਾ ਹੈ ਤਾਂ ਥੋੜ੍ਹੇ ਜਿਹੇ 20,000 ਰੁਪਏ ਤੂੜੀ ਵਾਸਤੇ, ਪਰ ਇਹ ਕਹਿੰਦੇ ਖਾਤਾ ਹੀ ਸਾਫ਼ ਹੈ ਤੁਹਾਡਾ।
ਤੇ ਤੁਹਾਨੂੰ ਪਤਾ ਕਿੱਦਾਂ ਲੱਗਿਆ? ਕਿਉਂਕਿ ਤੋਂ ਕੰਪਿਊਟਰਾਈਜ਼ ਹੁੰਦਾ ਹੈ ਸਾਰਾ ਕੁਝ, ਹੁਣ ਆਨਲਾਈਨ ਹੁੰਦਾ ਹੈ।
ਮੈਂ ਹਾਂਜੀ, ਆਨਲਾਈਨ ਤਾਂ ਹੁੰਦਾ, ਸਾਨੂੰ ਤਾਂ ਪਤਾ ਹੀ ਨਹੀਂ ਲੱਗਦਾ, ਹੱਥ ਦੇ ਨਾਲ ਲਿਖ ਕੇ ਦਿੰਦੇ ਇਹ ਸਾਰਾ ਕੁਝ ਜੋ ਵੀ ਹੈ।
ਅੱਛਾ, ਤੇ ਤੁਹਾਨੂੰ ਕਦਾ ਪਤਾ ਲੱਗਿਆ ਕਿ ਤੁਹਾਡੇ ਅਕਾਊਂਟ 'ਚ ਪੈਸੇ ਹੀ ਨਹੀਂ ਹੈ?
ਹਾਂਜੀ,
ਤੇ ਤੁਸੀਂ ਚੈੱਕ
ਜਦੋਂ ਮੈਂ ਇੱਥੇ ਪੈਸੇ ਲੈਣ ਆਇਆ ਜੀ, ਇਹਨਾਂ ਨੇ ਜਵਾਬ ਦੇ ਦਿੱਤਾ, ਮੈਨੇਜਰ ਸਾਹਿਬ ਨੇ ਵੀ।
ਅੱਛਾ, ਕਿ ਹੈ ਹੀ ਨਹੀਂ।
ਹਾਂਜੀ, ਜਸਵੀਰ ਸਿੰਘ ਦਾ ਮੈਨੇਜਰ ਹੈ ਨਹੀਂ ਸੀਗਾ, ਜਿਹੜਾ ਨਵਾਂ ਆਇਆ ਮੈਨੇਜਰ, ਇਹ ਕਹਿੰਦੇ ਤੁਹਾਡੇ ਅਕਾਊਂਟ 'ਚ ਪੈਸੇ ਨਹੀਂ ਕੋਈ।
ਤੇ ਪਤਾ ਲੱਗ ਰਿਹਾ ਹੈ ਕਿ ਇੱਥੇ ਦਾ ਮੈਨੇਜਰ ਜਿਹੜਾ ਹੈ ਉਹਨੇ ਹੀ ਕੀਤਾ ਹੈ,
ਹਾਂਜੀ, ਜਸਵੀਰ ਸਿੰਘ ਦੇ ਹੁੰਦੇ ਹੀ ਹੋਇਆ ਕਹਿੰਦੇ।
ਉਹਦੇ ਹੋਇਆ। ਤੇ ਕਿੰਨੇ ਲੋਕੀ ਹੋਰ ਵੀ ਹੈਗੇ ਲੋਕ?
ਹਾਂਜੀ, ਹੋਰ ਬਹੁਤ ਜ਼ਿਆਦਾ ਜੀ, ਬਹੁਤ ਇਲਾਕੇ ਦੇ ਆਪਣੇ ਦੇ, ਕੱਲੇ ਕੱਲੇ ਪਿੰਡ ਦੇ ਆ ਜੀ।
ਅੱਛਾ,
ਹਾਂਜੀ।
ਤੁਸੀਂ ਤੁਹਾਡਾ ਵੀ ਹੈਗਾ ਅਕਾਊਂਟ?
ਨਹੀਂ, ਅਕਾਊਂਟ ਹੈਗਾ ਜੀ, ਪਰ ਸਾਡੇ ਕੋਲ ਜਦੋਂ ਗੱਲ ਆਈ ਸੀ, ਅਸੀਂ ਲੋਕ ਹਿੱਤ ਮਿਸ਼ਨ ਤੋਂ ਇੱਥੇ ਆ ਕੇ ਇਨਕੁਆਇਰੀ ਕਰਵਾਈ, ਉਦੋਂ ਇਲਾਕੇ ਦੇ ਲੋਕਾਂ ਨੂੰ ਬੁਲਾਇਆ।
ਠੀਕ ਹੈ।
ਸਾਡੇ ਕੋਲ ਇੱਕ ਕੇਸ ਆਇਆ ਸੀ 1.5 ਕਰੋੜ ਦਾ, ਸੁਰਿੰਦਰ ਸਿੰਘ ਦਾ, ਮਾਨਕਪੁਰ ਸ਼ਰੀਫ ਤੋਂ।
ਅੱਛਾ, ਠੀਕ ਹੈ।
ਉਹਦੇ ਨਾਲ ਹੀ 8 ਲੱਖ ਦਾ ਕਾਦੀ ਮਾਜਰੇ ਤੋਂ, ਮੀਆਂਪੁਰ ਚੰਗਰ ਤੋਂ 35 ਲੱਖ ਆਪਣੇ ਇਹ ਮਾਜਰੇ ਤੋਂ ਹੈਗੇ ਆ, ਬੂਥਗੜ੍ਹ ਤੋਂ ਹੈਗੇ ਜੀ, ਤੇ ਇੱਕ ਕੱਲ ਰੰਗੂਆਣੇ ਤੋਂ 20-20 ਲੱਖ ਦੇ ਉਹਨਾਂ ਦੇ।
ਯਾਨੀ ਕਿ ਕਰੋੜਾਂ ਦੀ ਠੱਗੀ ਕਹਿ ਸਕਦੇ ਹੋ।
2 ਕਰੋੜਾਂ ਦੀ, 3-4 ਕਰੋੜ ਤੇ ਤਾਂ ਕੱਲ ਪਹੁੰਚ ਗਿਆ ਸੀਗਾ ਜੀ।
ਠੀਕ ਹੈ।
ਹਾਂ, ਪਰ ਇਹਦੇ ਵਿੱਚ ਹੁਣ ਜਿਹੜੀ ਹੈਗੀ ਹੈ ਵੀ ਸ਼ਮੂਲੀਅਤ ਕਿਹਦੀ, ਕੋਈ ਪ੍ਰਾਈਵੇਟ ਬੰਦੇ ਵੀ ਨਾਲ ਸੀ, ਕਿਵੇਂ ਹੋ ਰਿਹਾ ਏ ਕੁਝ।
ਸਾਰੀ ਚੀਜ਼ਾਂ ਨੂੰ ਦੇਖਦੇ ਹੁਣ ਇਨਵੈਸਟੀਗੇਸ਼ਨ ਹੋ ਰਹੀ। ਮਾਤਾ ਜੀ, ਤੁਹਾਡਾ ਕਿੰਨਾ ਹੈ?
ਮੇਰਾ ਤਾਂ ਜੀ ਵਿਆਜ ਭਰਨਾ, ਮੈਂ ਤਾਂ 2 ਲੱਖ ਦੇ ਉੱਪਰ ਕਰਾਏ ਵੇ ਜਮਾ।
ਅੱਛਾ।
ਹਾਂ।
ਤੇ ਕਿੰਨੇ ਕਿੰਨੇ ਲੱਖ ਦਾ ਤੁਹਾਡਾ ਜਿਹੜੇ ਹੈਗੇ ਅਕਾਊਂਟ ਸੀਗੇ?
ਮੇਰੇ ਕੋਲ ਜੀ 2 ਲੱਖ ਦੇ ਉੱਪਰ ਹੁਣ ਮੇਰਾ ਵਿਆਜ ਵੀ ਬਣਿਆ ਵਾ ਹੁਣ।
ਅੱਛਾ, ਤੇ ਹੈਗੇ ਨੇ ਹੁਣ ਅਕਾਊਂਟ 'ਚ ਪੈਸੇ?
ਇਹ ਕਹਿੰਦੇ ਹੈ ਨਹੀਂ, ਮੈਨੂੰ ਤਾਂ ਪਤਾ ਨਹੀਂ ਹੈ।
ਅੱਛਾ, ਤੁਹਾਨੂੰ ਪਤਾ ਹੀ ਨਹੀਂ ਲੱਗਿਆ। ਬਾਬਾ ਜੀ, ਪੰਜਾਬ ਦੇ ਨਿਊ ਮੁੱਲਾਪੁਰ ਪਿੰਡ ਸਿਆਲਵਾ ਦੇ ਵਿੱਚ ਇੱਕ ਵਾਰ ਫਿਰ ਲੋਕਾਂ ਦੇ ਨਾਲ
ਅੱਗੇ ਵਧਾਂਗੇ ਤੇ ਗੱਲ ਕਰਾਂਗੇ ਦਿੱਲੀ ਦੀ। ਦਿੱਲੀ ਦੇ ਵੱਡੇ ਸਰਕਾਰੀ ਹਸਪੀਟਲ 'ਚ ਰਿਸ਼ਵਤਖੋਰੀ ਯਾਨੀ ਕਿ ਬ੍ਰਾਈਬਰੀ ਰੈਕੇਟ ਦਾ ਪਰਦਾਫਾਸ਼ ਹੋਇਆ ਹੈ। ਆਰਐਮਐਲ ਹਸਪੀਟਲ ਹੈ, ਜਿੱਥੇ ਕਿ ਦੋ ਡਾਕਟਰ ਸਮੇਤ 9 ਲੋਕ ਪੁਲਿਸ ਵੱਲੋਂ ਗ੍ਰਿਫਤਾਰ ਕੀਤੇ ਗਏ ਨੇ। ਭ੍ਰਿਸ਼ਟਾਚਾਰ ਮਾਮਲੇ ਸੀਬੀਆਈ ਦੇ ਵੱਲੋਂ ਗ੍ਰਿਫਤਾਰੀ ਕੀਤੀ ਗਈ ਹੈ। ਡਾਕਟਰਸ ਦੇ ਇਲਾਜ ਦੇ ਨਾਂ ਤੇ ਪੈਸੇ ਲੈਣ ਦਾ ਇਲਜ਼ਾਮ ਹੈ। ਇਸ ਵਿਚਾਲੇ ਮੈਡੀਕਲ ਉਪਕਰਨ ਯਾਨੀ ਕਿ ਮੈਡੀਕਲ ਇਕਵਿਪਮੈਂਟਸ ਦੀ ਸਪਲਾਈ ਦੇ ਨਾਂ ਤੇ ਭ੍ਰਿਸ਼ਟਾਚਾਰ ਦੇ ਇਲਜ਼ਾਮ ਲੱਗੇ ਨੇ ਤੇ ਸੀਬੀਆਈ ਨੇ 16 ਹੋਰ ਲੋਕਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਹੈ, ਐਫਆਈਆਰ ਦਰਜ ਕੀਤੀ।